ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, ਸਵੇਰ ਦੇ ਵੱਜ ਰਹੇ ਨੇ ਨੌ, ਠੀਕ ਹੈ। ਤੇ ਆਪਣੇ ਡਸਟਿੰਗ ਵਗੈਰਾ ਸਾਰੀ ਕਰਤੀ ਤੇ ਉਦਮ ਸਕੂਲ ਭੇਜਦਾ ਰੋਟੀ ਖਵਾ ਕੇ। ਤੇ ਤੁਸੀਂ ਦੱਸੋ ਜੀ, ਤੁਸੀਂ ਕਿਵੇਂ ਹੋ? ਸਾਰੇ ਠੀਕ ਠਾਕ ਹੋ? ਤੇ ਬਾਕੀ ਆਪਾਂ ਤੋੜਨਾ ਹੈ ਜੀ ਧਨੀਆ ਤੇ ਮੇਥੇ ਤੇ ਆਲੂਆਂ ਦੇ ਬੇੜ ਆਪਣਾ, ਸੋਰੀ, ਮੂਲੀਆਂ ਦਾ ਬੇੜ ਆਪਾਂ ਨੇ ਤਿਆਰ ਕਰ ਲਿਆ। ਉਹਦੇ ਵਿੱਚ ਪਾਵਾਂਗੇ ਜੀ ਆਪਾਂ ਮੇਥੇ ਤੇ ਧਨੀਆ, ਥੋੜ੍ਹੀ ਜਿਹੀ ਪਾਲਕ ਪਾ ਲੈਣੀ ਹੈ। ਮੂਲੀਆਂ ਦੇ ਵੇੜ ਦੇ ਵਿੱਚ ਸਵੇਰੇ ਸਵੇਰੇ ਤਾਂ ਨਹੀਂ ਪਾਏ ਸੀਗੇ ਵਿੱਚ ਆਹ ਪਾਲਕ ਵਗੈਰਾ, ਵੀ ਉਦਮ ਨਹੀਂ ਖਾਣੇ, ਉਦਮ ਨੇ ਨਹੀਂ ਖਾਣੇ ਹਨਾ। ਪਰ ਉਦਮ ਨੇ ਖਾਦੇ ਨਹੀਂ, ਉਦਮ ਨੇ ਸਿੰਪਲ ਆਪਣਾ ਪਰਾਂਠਾ ਖਾ ਗਿਆ ਸੀਗਾ। ਲੋ ਜੀ, ਧਨੀਆ ਤੇ ਮੇਥੇ ਤੋੜ ਲਈਏ, ਸਾਫ ਸਾਫ ਜਿਹੇ ਧਨੀਆ ਤੋੜ ਲਈਏ ਤਾਂ ਜੋ ਸਮਾਰਨ ਦੀ ਲੋੜ ਨਾ ਪਵੇ। ਕੱਲ ਮੂਲੀਆਂ ਲਿਆਂਦੀਆਂ ਸੀਗੀਆਂ ਨਾ, ਮੈਂ ਕਿਹਾ ਚਲ ਮੂਲੀਆਂ ਦੇ ਪਰਾਂਠੇ ਬਣਾ ਲਈਏ ਅੱਜ, ਕਾਫੀ ਦਿਨ ਹੋ ਗਏ ਬਣਾਏ ਨਹੀਂ ਹੈਗੇ ਆਪਾਂ ਨੇ ਮੂਲੀਆਂ ਦੇ ਪਰਾਂਠੇ। ਤੇ ਸਬਜ਼ੀ ਆਪਣੀ ਆਲੂ ਮੇਥਿਆਂ ਦੀ ਹੈਗੀ ਹੈ, ਮਟਰ ਛਿੱਲ ਲੂੰਗੀ ਮੈਂ, ਆਲੂ ਮਟਰ ਦੀ ਸਬਜ਼ੀ ਬਣਾ ਲੂੰਗੀ ਦੁਪਹਿਰ ਨੂੰ। ਘਰ ਦਾ ਫਰੈਸ਼ ਧਨੀਆ ਹੈ ਨਾ, ਫਰੈਸ਼ ਸਬਜ਼ੀਆਂ। ਤੁਸੀਂ ਵੀ ਆਪਣੇ ਘਰੇ ਬੀਜਿਆ ਕਰੋ ਸਬਜ਼ੀਆਂ। ਥੋੜ੍ਹੀ ਜਿਹੀ ਕਿਆਰੀ ਦੇ ਦੇ ਵਿੱਚ ਬੀਜ ਲਈਆਂ ਹਨਾ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਬੀਜ ਲਓ ਬਸ। ਲੋ ਜੀ, ਥੋੜ੍ਹੇ ਜਿਹੇ ਤੋੜ ਲਈਏ ਮੇਥੇ, ਵਿੱਚ ਥੋੜ੍ਹੇ ਜਿਹੇ ਪਾ ਲਈਏ ਮੇਥੇ। ਤੇ ਧੁੰਦ ਵਾਲਾ ਮੌਸਮ ਹੋਇਆ ਪਿਆ, ਧੁੰਦ ਚੜੀ ਹੋਈ ਹੈ ਥੋੜ੍ਹੀ ਥੋੜ੍ਹੀ, ਇੰਨੀ ਜ਼ਿਆਦਾ ਨਹੀਂ ਹੈਗੀ। ਮੌਸਮ ਬੜਾ ਵਧੀਆ ਹੋਇਆ ਵਾ। ਬਸ ਕੱਪੜੇ ਧੋਣੇ ਰਹਿੰਦੇ ਨੇ ਥੋੜ੍ਹੇ ਜਿਹੇ, ਕੁਛ ਤਾਂ ਮੈਂ ਰਾਤ ਧੋਤੇ ਸੀਗੇ, ਜਿਹੜੇ ਅੱਜ ਵਾਲੇ ਨੇ ਬਸ ਉਹ ਧੋਣੇ ਨੇ। ਝਾੜੂ ਪੋਚੇ ਲਈ ਹਜੇ ਤੱਕ ਆਪਣੀ ਆਈ ਨਹੀਂ ਹੈਗੀ, ਜਦੋਂ ਆਊਗੀ ਵਿਚਾਰੀ ਉਦੋਂ ਝਾੜੂ ਪੋਚਾ ਲਾਊਗੀ। ਮੇਥੇ ਨੂੰ ਨਾ ਮੇਰੀ ਸਲਾਹ ਮੈਂ ਇੱਕ ਵਾਰ ਚਾਕੂ ਨਾਲ ਸਾਰੇ ਮੇਥੇ ਨੂੰ ਵੱਢ ਦੇਵਾਂ, ਜਿਹੜੇ ਡੰਡਰੇ ਜਿਹੇ ਨੇ ਸਾਰੇ ਉਹ ਹੋ ਜਾਣਗੇ, ਫਿਰ ਦੁਬਾਰੇ ਫੁੱਟ ਜਾਣਗੇ ਨਵੀਂ ਪੀਲੀਆਂ। ਲਓ ਜੀ, ਬਸ ਇੰਨੇ ਕੁ ਮੇਥੇ, ਥੋੜ੍ਹੇ ਜਿਹੇ ਸੋਰੇ ਤੋੜ ਲੈਂਦੀ ਹਾਂ।
ਟੂਟੀ ਆ ਗਈ, ਟੁੱਲੂ ਪੰਪ ਚਲਵਾਈਏ। ਇੱਧਰ ਗਾਜਰਾਂ ਲਾਈਆਂ ਹੋਈਆਂ ਨੇ। ਲਓ ਜੀ, ਮੇਥੇ ਤੇ ਧਨੀਆ ਆਪਾਂ ਨੇ ਤੋੜ ਲਿਆ। ਸੁਖੀ, ਟੁੱਲੂ ਪੰਪ ਚਲਾਇਆ ਵਾ ਇਹ?
ਨਾ ਨਹੀਂ ਜੀ।
ਚਲਾਇਆ ਨਹੀਂ, ਚੱਲ ਮੈਂ ਚਲਾਵਾਂ। ਪਾਪਾ ਜੀ, ਉੱਪਰ ਨਾ ਬੱਲਾਂ ਦਾ ਬਲ ਰਿਹਾ।
ਦੇਖ ਲੈਣਾ ਵਹਾਂ ਪਾਣੀ।
ਪਾਣੀ ਖੋਜਾ, ਬੰਦ ਕਰਕੇ ਆ ਪਾਣੀ ਸੁੱਖੀ, ਫੇਰ ਚਲਾਈ ਇਹਨੂੰ, ਤਾਂ ਹੀ ਉੱਥੇ।
ਉਹ ਕਿੰਨੇ ਛੱਡਿਆ ਵਾ?
ਉਹ ਕੱਲ ਕਾ ਚੱਲਿਆ ਵਾ ਹੁਣ।
ਉਹ ਕੱਲ ਚਲਾਇਆ ਜੀ।
ਕੱਲ ਇਹਨਾਂ ਨੂੰ ਪਾਣੀ ਦੇ ਦੇਣਾ ਸਬਜ਼ੀਆਂ ਨੂੰ, ਹਰਾ ਫੁੱਲਾਂ ਵਗੈਰਾ ਨੂੰ। ਲੋ ਜੀ, ਚੁੱਲ੍ਹਾ ਆਪਣੇ ਲਿਪ ਪੋਚ ਕੇ ਰੱਖਿਆ ਹੋਇਆ। ਬਸ ਇੱਕ ਦੋ ਦਿਨ ਚ ਸਾਗ ਬਣਾਵਾਂਗੇ ਫੇਰ। ਪਰ ਸਾਡੇ ਪਾਪਾ ਜੀ ਤਾਂ ਦੋ- ਦੂਸਰੇ ਤੀਸਰੇ ਦਿਨ ਕਹਿ ਦਿੰਦੇ ਨੇ। ਕੱਲ ਪਰਸੋਂ ਸਾਗ ਮੁੱਕਿਆ, ਪਤਾ ਨਹੀਂ ਕੱਲ ਇੱਕ ਕੋਲੀ ਸਾਗ ਦੀ ਹਜੇ ਪਈ ਸੀਗੀ, ਹਨਾ। ਪਾਪਾ ਜੀ ਕਹਿਣ, ਅਮਨ ਮੈਂ ਸਾਗ ਲਿਆਣ ਕੇ ਦਿੰਨਾ, ਬਸ ਤੂੰ ਸਾਗ ਬਣਾ। ਮੈਂ ਕਿਹਾ, ਪਾਪਾ ਜੀ ਹਜੇ ਤਾਂ ਹੁਣ ਮੁੱਕਿਆ ਇਹ ਸਾਗ, ਹੁਣ ਦੋ ਚਾਰ ਦਿਨ ਸਬਜ਼ੀਆਂ ਖਾ ਲਈਏ, ਉਸ ਤੋਂ ਬਾਅਦ ਚ ਸਾਗ ਬਾਰੇ ਸੋਚੂਗੇ। ਲੋ ਜੀ, ਉਧਰ ਨੂੰ ਸਵੇਰੇ ਰੋਟੀ ਖਵਾ ਕੇ ਭੇਜਿਆ। ਬਸ ਉਸ ਤੋਂ ਬਾਅਦ ਚ ਕੋਈ ਸਮਾਨ ਨਹੀਂ ਚੱਕਿਆ ਮੈਂ ਇੱਥੋਂ, ਐਦਾਂ ਹੀ ਸਾਰਾ ਸਮਾਨ ਪਿਆ। ਬਸ ਹੁਣ ਕਰੂੰਗੀ ਸਾਰੇ ਸਮਾਨ ਦੀ ਸੈਟਿੰਗ। ਆ ਦੇਖੋ, ਮੂਲੀਆਂ ਦਾ ਬੇੜ ਆਪਾਂ ਨੇ ਭੁੰਨ ਕੇ ਸਾਰਾ ਕੁਝ ਕਰਕੇ ਤਿਆਰ ਕਰਕੇ ਰੱਖਿਆ ਹੋਇਆ। ਸਿਰਫ ਇਹਦੇ ਵਿੱਚ ਆਪਣਾ ਇਹ ਪਾਣੇ ਰਹਿੰਦੇ ਆ ਮੇਥੇ ਤੇ ਧਨੀਆ। ਪਹਿਲਾਂ ਤਾਂ ਇਹਨਾਂ ਨੂੰ ਧੋ ਕੇ ਪਾਣੀ 'ਚ ਨਿਚੋੜ ਜੀ ਦਵਾਂ, ਕਿਉਂਕਿ ਮੇਥੇ ਤੇ ਸਾਰਾ ਕੁਝ ਉਹ ਸਾਰਾ ਕੁਝ ਤਿਆਰ ਕਰਿਆ ਹੋਇਆ, ਇਹਦੇ ਵਿੱਚ ਪਾਣੀ ਜਿਹਾ ਹੋਊਗਾ ਨਾ, ਇਹ ਸੁੱਕ ਜੂਗਾ। ਜਾਲੀ। ਲਓ ਜੀ, ਇਹ ਆਪਣੇ ਜਾਲੀ ਦੇ ਉੱਪਰ ਫੈਲਾ ਤੇ। ਹਾਏ ਵੇ, ਇਹ ਤਾਂ ਧੋਣ ਵਾਲੀ ਨੇ, ਇਹਨਾਂ ਨੂੰ ਇੱਧਰ ਰੱਖਾਂ। ਲਓ ਜੀ, ਬਸ ਦਿਨ ਛੋਟੇ ਛੋਟੇ ਨੇ, ਕੰਮ ਕਾਰ ਨਿਬੜਨ ਚ ਨਹੀਂ ਆਉਂਦੇ ਹੈਗੇ। ਇਹੀ ਆਪਣਾ ਖਾ ਲਿਆ ਪਕਾ ਲਿਆ, ਖਾ ਲਿਆ ਪਕਾ ਲਿਆ, ਭਾਂਡੇ ਮਾਂਜ ਲਏ, ਇਹ ਕਰ ਲਿਆ, ਉਹ ਕਰ ਲਿਆ। ਇਹਨੂੰ ਇੱਧਰ ਰੱਖ ਦੇਵਾਂ। ਦੁੱਧ ਰੱਖ ਦੇ ਗਰਮ ਹੋਣ ਵਾਸਤੇ ਮੈਂ, ਨਾਲ ਦੀ ਨਾਲ ਦੁੱਧ ਗਰਮ ਹੋ ਜਾਊਗਾ।
ਪਰਾਂਠੇ ਖਾਵਾਂਗੇ ਜੀ ਆਪਾਂ ਦਹੀਂ, ਲੱਸੀ, ਮੱਖਣੀ ਨਾਲ। ਲੱਸੀ ਮੈਂ ਕੱਲ੍ਹ ਫੇਰੀ ਸੀਗੀ, ਕੱਲ੍ਹ ਫੇਰੀ ਸੀਗੀ ਜਾਂ ਪਰਸੋਂ ਫੇਰੀ ਸੀ ਪਤਾ ਨਹੀਂ, ਮੈਨੂੰ ਯਾਦ ਨਹੀਂ ਹੈ। ਕੱਲ੍ਹ ਸਵੇਰੇ ਫੇਰੀ ਸੀਗੀ, ਸ਼ਾਮ ਨੂੰ ਮੱਖਣੀ ਕੱਢੀ ਸੀਗੀ। ਲਓ ਹੁਣ ਆਪਾਂ ਇਹਦੇ ਵਿੱਚ ਚੀਰ ਲਈ ਆਪਣਾ ਆਹ ਉਹਦੇ ਵਾਸਤੇ ਪਰਾਂਠਾ ਬਣਾ ਰਹੀ ਸੀਗੀ ਮੈਂ। ਇੱਕ ਪਰਾਂਠਾ ਖਾ ਲਿਆ ਸੀਗਾ, ਦੂਜਾ ਖਾਣ ਲੱਗੇ ਵਿਚਾਰਾ ਆਟੋ ਆ ਗਿਆ, ਕਹਿੰਦਾ ਮੰਮਾ ਰਹਿਣ ਦੋ। ਮੈਂ ਕਿਹਾ ਚੱਲ ਕੋਈ ਨੀ, ਇੱਕ ਖਾ ਲਿਆ ਬਹੁਤ ਹੈ, ਮਸਾਂ ਹੀ ਖਿਲਾਇਆ, ਖਿਜ ਖੁੱਲ ਗਈ। ਕੁੱਤਿਆਂ ਵਾਸਤੇ ਰੋਟੀ, ਚਾਕੂ ਚਾਕੂ। ਲਓ ਜੀ ਧਨੀਆ ਚੀਰ ਲਈਏ, ਧਨੀਆ ਚੀਰ ਕੇ ਬਸ ਫਿਰ ਬਣਾਵਾਂਗੇ ਪਰਾਂਠੇ। ਸਤਿ ਸ੍ਰੀ ਅਕਾਲ ਜੀ। ਹਾਂ ਬਾਕੀ ਤਾਂ ਨਿਬੜਿਆ, ਬਸ ਰੋਟੀ ਕੇ ਰਿਹਾ ਵਾ, ਬਾਕੀ ਤਾਂ ਸਾਰਾ ਚੱਕਿਆ ਵਾ ਸਮਾਨ। ਰੋਟੀ ਕੇ ਫਿਰ ਤਾਂ ਰਹਿ ਗਿਆ। ਅੱਜ ਮੈਂ ਕਿਹਾ ਪਹਿਲਾਂ ਨਹਾਣੇ ਨੂਣੇ ਕੇ ਨਿਬੇੜ ਲਾਂ, ਫਿਰ ਸਾਧਨਾ ਹੀ ਫਿਰੀ ਜਾ ਬੰਦਾ ਨਹੀਂ, ਅੱਧੇ ਕੰਮ ਤਾਂ ਨਹਾਣੇ ਪਿੱਛੇ ਰੁਕੇ ਰਹਾ ਹੈ। ਤੇਰਾ ਵੀਰ ਦੇਖਿਆ ਬਾਹਰ? ਚੱਪਲਾਂ ਪਾ ਲੈ ਐ ਨਾ, ਫਿਰ ਠੰਡ ਹੋ ਗਈ। ਲਓ ਜੀ ਬਾਕੀ ਰੋਟੀ ਤਾਂ ਆਪਾਂ ਨੇ ਬਣਾ ਲਈ, ਜਿਹੜੀ ਬਿਨਾਂ ਸਿੰਪਲ ਬਣਾਉਣੀ ਸੀਗੀ, ਤੇ ਆਪਾਂ ਬਣਾਉਣ ਲੱਗੇ ਜੀ ਹੁਣ ਮੂਲੀਆਂ ਵਾਲੇ ਪਰਾਂਠੇ। ਠੀਕ ਹੈ, ਭਾਂਡੇ ਵਗੈਰਾ ਮੈਂ ਮਾਂਜਤੇ ਸੀਗੇ, ਸਫਾਈ ਹੋ ਗਈ ਸਾਰੇ ਘਰ ਦੀ ਆਪਣੀ, ਝਾੜੂ ਪੋਚਾ ਲੱਗ ਗਿਆ। ਬਸ ਫਿਰ ਮੈਂ ਵੀ ਬੈਠ ਗਈ ਸੀਗੀ, ਮੈਂ ਕਿਹਾ ਕਰਨਾ ਵੀ ਕੀ ਹੈ, ਸਰਦਾਰ ਜੀ ਬਾਹਰ ਲੰਘੇ ਹੋਏ ਸੀਗੇ, ਪਾਪਾ ਜੀ ਪਿੱਛੇ ਪੱਲੜ ਲਵਾ ਰਹੇ ਤੇ। ਲਓ ਜੀ ਇਹਦੇ ਵਿੱਚ ਆਪਣੇ ਮੇਥੇ ਪਾ, ਆਪਣਾ ਧਨੀਆ ਵਗੈਰਾ ਪਾ ਲਿਆ, ਮੂਲੀਆਂ ਦਾ ਵੇੜਾ ਆਪਣਾ ਤਿਆਰ ਹੈ। ਵਿੱਚ ਪਾਈ ਹੋਈ ਆਪਾਂ ਨੇ ਇਹਦੇ ਹਰੀ ਮਿਰਚ, ਤੇ ਇਹ ਨਾ ਆਪਾਂ ਗੈਸ ਤੇ ਇਹਨੂੰ ਪਹਿਲਾਂ ਸੇਕ ਲਵਾ ਲਿਆ ਸੀਗਾ। ਲਓ ਜੀ, ਨਮਕ ਮਿਰਚ ਦਾ ਮੈਂ ਐਨ ਤੇਜ਼ ਕਰਿਆ ਵਾ। ਜੀਰੇ ਦਾ ਲਾਇਆ ਹੋਇਆ ਇਹਨੂੰ ਤੜਕਾ। ਤੁਹਾਡੀ ਮਰਜ਼ੀ, ਤੁਸੀਂ ਇਹਦੇ ਵਿੱਚ ਪਿਆਜ਼ ਲਸਣ ਵੀ ਪਾ ਸਕਦੇ ਹੋ, ਮੈਂ ਇਹਦੇ ਵਿੱਚ ਅਦਰਕ ਵੀ ਪਾਇਆ ਹੋਇਆ। ਆਪਾਂ ਇਹਨੂੰ ਡਬਲ ਰੋਟੀ 'ਚ ਪਾ ਕੇ ਬਣਾਵਾਂਗੇ।
ਨਾ ਮੂਲੀ ਦਾ ਆਟੇ ਮੈਂ ਗੁੰਨਦੇ ਕਰ।
ਉਹ ਵਧੀਆ ਨਹੀਂ ਲੱਗਦੇ।
ਓਹੋ, ਮੈਂ ਚਾਹ ਰੱਖੀ ਵੀ ਤੀ ਤਾਰ ਦੀ।
ਕੋਈ ਨਹੀਂ ਪਾਪਾ ਜੀ, ਰੱਖ ਰਹੇ ਹਾਂ।
ਕੱਲ੍ਹ ਨੂੰ ਬਣਾਏਂਗੀ ਉਹ?
ਹੈਂ?
ਕੱਲ੍ਹ ਨੂੰ ਆਟੇ ਮੈਂ ਗੁੰਨਾਂਗੇ।
ਕਿਆ? ਉਹ ਨਹੀਂ ਵਧੀਆ ਬਣਦੇ ਹੈਗੇ।
ਉਹ ਨਹੀਂ ਵਧੀਆ ਬਣਦੇ ਯਾਰ, ਉਹ ਆਹੋ,
ਜੇ ਮੂਲੀਆਂ ਦੇ ਪਰੌਂਠੇ ਖਾਣੇ ਆ ਫਿਰ ਬੇੜ ਆਸਨ ਤਾਂ ਇਹੀ ਵਧੀਆ ਲੱਗਣੇ ਹਨਾ ਪਾਪਾ ਜੀ?
ਆਟੇ ਨੂੰ ਗੁੰਨ ਕੇ ਕਿਹਾ
ਹਨਾ ਪਾਪਾ ਜੀ?
ਮੈਨੂੰ ਵਧੀਆ
ਦੇ ਦੇ ਇਹਨੂੰ ਦੇਣੀ ਦੋ, ਉਹ ਵਧੀਆ ਲਗਾ
ਮੈਨੂੰ ਲਗਾ।
ਉਹ ਤਾਂ ਬਸ ਹੁਣ ਮੈਂ
ਮੈਂ ਤੈਨੂੰ ਤੂੰ ਤਾਂ ਉਲਟਾ ਹੀ ਚਲਾ ਹਰੇਕ ਤੇ।
ਮੈਂ ਬਣਾ ਰਹੀ ਹਾਂ, ਚਾਹ ਬਣਾ ਰਹੀ ਹਾਂ।
ਨਾ ਤੂੰ ਪਾ ਦੁੱਧ ਪਾ ਲਿਆ।
ਉਹ ਤਾਂ ਪਾਣੀ ਹੋਣਾ ਉਹਦੇ ਵਿੱਚ ਤਾਂ ਹਜੇ।
ਭਾਵੇਂ ਚਾਹ ਚਾਹ ਪੱਤੀ ਦੂਈ ਲੈ ਕਰੋ ਹਰਬਲ ਦੀ।
ਲਿਆ ਉਰੇ ਰੱਖ ਦੋ, ਚਾਹ ਬਣੀ ਇੱਧਰ ਰੱਖ ਦੋ।
ਉਹ ਉਸ ਨੂੰ ਹੱਥ ਨਾ ਲਾ ਲਈ, ਉਹ ਨੰਗੀ ਤਾਰਾਂ।
ਉਹ ਫਿਰ ਤੁਸੀਂ ਕਿਹੜੇ ਸੁੱਚ ਲਵਾਵਾਂ? ਜਿੱਦਣ ਹੁਣ ਨੰਗੀਆਂ ਤਾਰਾਂ ਨੂੰ ਹੱਥ ਲੱਗ ਗਿਆ ਫੇਰ ਸੁੱਚ ਆਊਗਾ। ਜਿੱਦਣ ਮੈਂ ਕਰੂੰਗੀ ਫੇਰ ਸੁੱਚ ਆਊਗਾ।
ਐ ਤਾਂ ਨਹੀਂ ਕਰਨਗੀ ਤੂੰ, ਐਮਸੀਆਂ ਘਟ ਜਾਈਆਂ।
ਹਾਂ, ਜਦ ਆਮਨ ਚਿੰਬੜ ਜੂਗੀ ਫਿਰ ਕਹੂੰਗੀ ਲੱਗ ਗਈ ਬਈ ਕੁੜੀ ਬਹੂ ਤਾਂ ਬਈ ਇਹਨਾਂ ਨੇ ਬਿਜਲੀ ਕੇ ਫੂਕੇ ਮਾਰਤੀ, ਇਹਦਾ ਸੁੱਚ ਨਹੀਂ ਲਵਾਉਂਦੇ। ਮੈਂ ਮੈਂ ਕਹਿ ਕਹਿ ਥੱਕ ਲਈ, ਮੇਰੇ ਸਹੁਰੇ ਸੁੱਚ ਨਹੀਂ ਲਵਾਉਂਦੇ। ਜਿੱਦਣ ਮੇਰੇ ਕਰੰਟ ਲੱਗ ਗਿਆ ਦੇਖੀ ਜਾਊਗੀ ਫਿਰ। ਪਾਪਾ ਜੀ ਪੱਤੀ ਤਾਂ ਪਾਈ ਨਹੀਂ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸ਼ੱਕਰ ਖਤਮ ਹੋ ਗਈ ਆਪਣੀ, ਸ਼ੱਕਰ ਵੀ ਲਿਆਉਣੀ। ਅੱਛਾ, ਮਖਾਣੇ ਖਾਣੇ
ਹੱਡ ਖਾ ਰਿਹਾ ਹੱਡ।
ਮਖਾਣੇ ਹੈ, ਦੱਸ ਹੈ ਕੋਈ ਅਕਲ ਕੀ ਗੱਲ ਹੈ।
ਉਦਮ ਨੇ ਨਹੀਂ ਗਿਆ।
ਉਦੋਂ ਨੂੰ ਫਿਰ ਮੈਂ ਪਪੀਤਾ ਦੇ ਦਿਆ ਅੱਜ।
ਚਲ ਨਹੀਂ ਮੈਂ ਖਾਵਾਂ ਅੱਜ। ਮੈਨੂੰ
ਨਾ ਮੈਂ ਆਪਣਾ ਉਹ ਰੱਖ ਦੇਣੇ ਡੱਬਿਆਂ ਬੰਦ ਕਰਕੇ।
ਮੈਨੂੰ ਵੀ ਮੇਰੇ ਮਾ ਕੈਲਸ਼ੀਅਮ ਘਟ ਰਹੀ।
ਫਿਰ ਲਿਆਓ ਤਿੰਨ ਚਾਰ ਪੈਕਟ, ਮਹਿੰਗੇ ਬਹੁਤ ਆ ਮੈਂ ਮਖਾਣੇ ਇਹ। ਲੋ ਜੀ, ਐਵੇਂ ਐਵੇਂ ਕਰਕੇ ਆਪਾਂ ਨੇ ਆਪਣੇ ਸਾਰੇ ਪਰਾਂਠੇ ਬਣਾ ਲੈਣੇ, ਠੀਕ ਹੈ। ਤੇ ਨਾਲ ਦੀ ਨਾਲ ਵੈਸੇ ਮੈਂ ਹੁਣ ਪਾਪਾ ਜੀ ਵੀ ਬੈਠ ਕੇ ਖਾਣ ਵਾਸਤੇ, ਵੈਸੇ ਸਰਦਾਰ ਜੀ ਨਾਲ ਦੀ ਨਾਲ ਇਹਨਾਂ ਨੂੰ ਖਾਣ ਵਾਸਤੇ ਦੇਈ ਜਾਣੇ ਆ। ਪਹਿਲਾਂ ਇੱਧਰ ਘਿਓ ਲਾ ਦਈਏ ਪਰਾਂਠੇ ਨੂੰ। ਪਹਿਲਾਂ ਪਾਪਾ ਜੀ ਨੂੰ ਦੇ ਦੂੰਗੀ ਪਰਾਂਠਾ ਇੱਕ। ਬਸ ਇੱਕ ਵਾਰੀ ਪੱਕਣੇ ਸ਼ੁਰੂ ਹੋ ਜਾਣ ਫਿਰ ਤਾਂ ਨਾਲ ਦੀ ਨਾਲ ਦੇ ਦੇਣੇ ਆ।
ਡਾਈ ਕੇ ਥੱਲੇ ਜਿੰਨੇ ਵੀ ਖਾਲੀ ਹੋਏ ਨਾ ਲਾਲੀ, ਜੀਰੀ ਭਰਵਾ ਕੇ ਸਾਈਡ ਨਾਲ ਟਾਂਕੀ ਖਾਲੀ ਹੋਵੇ ਜਦੋਂ ਉਸਮੇਂ ਪਾ ਦੇ, ਖਰਾਬ ਹੋ ਜੂਗੀ।
ਜਿਹੜੀ ਆਹ ਜੀਰੀ ਪਈ ਹੈ ਨਾ, ਇਹਨੂੰ ਵੀ ਸਾਂਭ ਲਓ। ਆਹ ਉਰੇ ਜਦ ਮੈਂ ਕਈ ਵਾਰੀ ਧੋ ਦਵਾਂ ਫਿਰ ਪਾਣੀ ਇੱਧਰ ਨੂੰ ਜਾ ਹੈ। ਮੈਂ ਤਾਂ ਫਿਰ ਧੋਣੇ ਦੇ ਕੇ ਕਹੇ ਰਿਹਾ ਉਹਨੂੰ ਵਿਚਾਰੇ ਨੂੰ ਵੀ ਧੋਏ ਨਾ ਕਰ।
ਟੈਂਕੀ ਖਾਲੀ ਹੋ ਜੂਗੀ, ਉਸ में ਪਾਵਾਂਗੇ।
ਕਰਤੀ ਇੱਕ ਟੈਂਕੀ ਵੀ ਇਹਨੂੰ ਖਾਲੀ ਚੌਰ
ਉਸ ਮਾ ਨਹੀਂ ਪਾਣੀ, ਗੋਲ ਮਾ ਪਾਵਾਂਗੇ।
ਅੱਛਾ, ਲੋ ਪਾਪਾ ਜੀ, ਖਾਓ ਗਰਮਾ ਗਰਮ ਪਰਾਂਠਾ।
ਮੂਲੀ ਵਾਲੀ।
ਮੂਲੀਆਂ ਨੇ
ਨਾ, ਦੂਸਰਾ
ਅਮਨ ਦੇ ਰੋਟੀ ਕੇ ਦੋ ਪ- ਪਟੇ ਨਾ ਮੇਰੀ ਰੋਟੀ ਰਾੜ ਦੀ ਪਰ ਐਨ ਪੱਪੜ ਵਾਲੀ ਬਣਾ ਦੇ।
ਲੋ ਜੀ, ਇੱਕ ਬੇਸਣ ਰੋਟੀ। ਬਈ ਪਾਪਾ ਜੀ ਸਾਡੇ ਬੇਸਣ ਵਾਲੀ ਰੋਟੀ ਜ਼ਰੂਰ ਖਾਂਦੇ, ਨਾਲ ਕਹਿੰਦੇ ਸ਼ੂਗਰ ਵੱਧ ਜਾਂਦਾ ਹੈ ਇਹਦੇ ਕਰਕੇ ਹਨਾ। ਮੈਂ ਤਾਂ ਕਹਿੰਦੇ ਮੂਲੀ ਵਾਲਾ ਤਾਂ ਇੱਕ ਹੀ ਖਾਊਂਗਾ। ਮੱਖਣੀ ਦੇਵਾਂ ਪਾਪਾ ਜੀ?
ਨਾ।
ਨਾ ਬਸ, ਕਿਆ?
ਦੇਸੀ ਘੀ।
ਕੁਛ ਨਹੀਂ
ਕੀ ਲੈਣਾ ਹੈ?
ਕੁਛ ਨਹੀਂ।
ਗਿੱਲਾ ਹੋਣਾ ਆਹ ਕੋਲਾ।
ਕੋਈ ਨਹੀਂ, ਹੁਣ ਤਾਂ ਢਿੱਡ ਕੇ ਵਿੱਚ ਗਿਲਾਸ।
ਇਹ ਮੈਂ ਪਰੌਂਠਾ ਲੈ ਰਹੀ ਹਾਂ ਹੁਣ ਤੁਹਾਨੂੰ। ਤੁਹਾਡੇ ਕੱਪੜੇ ਕਿੰਨੇ ਗੰਦੇ ਹੋਏ ਪਾਪਾ ਜੀ?
ਉਹ ਤੂੰ ਇਹ ਧੂੰਆਂ ਲੱਗਿਆ ਵਾ।
ਆਹ ਕਿੱਥੇ ਲੱਗਿਆ?
ਉਹ ਪੱਲੜ ਵੀ ਲਾਇਆ ਵਾ।
ਅੱਛਾ, ਪੱਲੜ ਲਾ ਕੇ ਆਏ ਤਾਂ ਮੈਂ ਤਾਂ ਆਪ ਕਹਿ ਰਹੀ ਵੀ ਹੁਣ ਤਾਂ ਸਵੇਰ ਦਾ ਸਾਫ਼ ਤੇ ਕੱਪੜੇ ਵੀ ਛੇਤੀ ਲਵੇਟ।
ਬਹੁਤ ਧੂੰਆਂ ਤਾਂ ਲੱਗਿਆ ਵਾ।
ਅੱਛਾ।
ਮੱਚ ਮੋਰੇ ਬੱਲਾ ਨਹੀਂ ਕੱਲ ਤੇ ਕਰਦੀ ਹਵਾ ਬੰਦ।
ਕਰ ਦੀ।
ਹਾਂ, ਉਹਨਾਂ ਨੂੰ ਇੱਕ ਪੱਲੜ ਲਾ ਤਾ, ਉਹ ਤੋੜਨਾ, ਫਿਰ ਉਹਨਾਂ ਨੂੰ ਵੀ ਪੱਲੜ ਲਾ ਦੇਣੀ।
ਚਾਹ ਡੋਲਦੀ ਪਾਪਾ ਜੀ ਨੇ ਹੇਠ।
ਉਹ ਚਮਚਾ ਦੀ ਚਮਚਾ ਚਮਚਾ ਭੁੱਲ ਗਈ।
ਰਾੜ ਦੀ ਬਹੁਤ ਪਰੌਂਠਾ ਸਵਾਦ ਹੈ।
ਲਓ।
ਭਈਏ ਰੋਟੀ ਤੇ ਗੈਲ ਮੈਂ ਨੱਠ ਭੱਜ ਗਿਆ, ਘਰੇ ਹੀ ਖੜਿਆ, ਮੇਰੇ ਮੈਂ ਸਾਰੀਆਂ।
ਬਈ ਇਹ ਰੋਟੀ ਮੈਂ ਖਾ ਲਈ ਇੱਕ ਵਾਰ ਤਾਂ ਇੱਕ ਵਾਰ ਕਿਵੇਂ ਬਣਾ ਦਿੱਤੀ ਦੁਬਾਰਾ ਵਾਲੀ।
ਹੁਣ ਸਵਾਦ ਕੁਰਕੁਰੇ ਨਹੀਂ ਹੋਈ।
ਹਾਂਜੀ। ਕੁਰਕੁਰੇ ਤਾਂ ਹੁਣ ਢਿੱਡ ਲਾ ਕੇ ਖਾਉਂਗੇ। ਕਿੰਨੀ ਦੇਰ ਹੋ ਗਈ ਮੈਂ ਤਾਂ ਆਪ ਹੀ ਕਰਦਾ ਚੱਲ ਜਾ ਦੂੰ ਕਰਕੇ ਮੈਂ ਖਾਣੇ ਨਹੀਂ ਹੈਗੇ। ਇੱਕ ਤਾਂ ਨਾ ਚੁੰਨੀ ਨਹੀਂ ਆਹ ਰਹਿੰਦੀ ਹੈਗੀ, ਚੁੰਨੀ ਰਹਿੰਦੀ ਇੱਕ ਲਓ ਐਨ ਲੜਿਆ ਪਰੌਂਠਾ ਆਹ ਖਾ ਲਓ, ਉਹ ਤਾਂ ਫੇਰ ਵੀ ਖਾ ਹੋ ਜਾਣੀ।
ਠੰਡਾ ਹੋ ਜਾਂਦਾ ਪਰੌਂਠਾ।
ਸਿੱਜ ਜਾਣਾ ਨਹੀਂ।
ਗਰਮ ਨਹੀਂ ਖਾਣਾ ਮੈਂ।
ਲੱਸੀ ਦੇਵਾਂ?
ਲੱਸੀ।
ਹੂੰ।
ਕਾਲਾ ਲੂਣ ਪਾ ਦੇ ਵਿੱਚ, ਥੋੜਾ ਜਿਹਾ ਜੀਰਾ ਪਾ ਦੇ।
ਫਿਰ ਤਾਂ ਭੁੰਨਣਾ ਪੈਣਾ ਜੀਰਾ ਦਾ। ਹੋਰ।
ਬਹਿ ਨਹੀਂ ਹੋਣੀ, ਨਹੀਂ ਪਾ ਦੇ ਮੁੜ ਜਾ।
ਐ ਕਿ ਜੀਰਾ ਸਵਾਦ ਲੱਗਣਾ ਵਿੱਚ ਪਿਆ ਵਾ।
ਕਾਲਾ ਲੂਣ ਪਾ ਦੇ ਫਿਰ।
ਉਹ ਉਧਰ ਪਾਪੇ ਨੇ ਚਾਹ ਲੋਲੀ, ਮੇਰੇ ਜਮਾ ਪੈਰ ਭਰ ਗਿਆ। ਹੁਣ ਸਾਰੇ ਕਿਧਰੇ ਚਾਹ ਹੀ ਚਾਹ ਹੋ ਜਾਣੀ।
ਠੀਕ ਹੈ, ਫਿਰ ਤੈਨੂੰ ਪੋਚਾ ਲਾਉਣਾ ਪੈਣਾ।
ਮੈਂ ਇੱਕ ਵਾਰੀ ਨਿਬੜਦਾ ਗਿਆ ਪੋਚੇ ਦਾ, ਮੈਂ ਪੋਚੇ ਲਈ ਜਾਊਂਗੀ ਵਾਰ ਵਾਰ। ਖੱਟੀ ਜਿਹੀ ਹੈ ਲੱਸੀ ਜਮਾਂ।
ਮੱਖਣ ਖਾਣਾ।
ਪਾਣੀ ਪਾ ਦਵਾਂ ਥੋੜਾ ਜਿਹਾ। ਉਹ ਇੱਕ ਉਹ ਤਾਂ ਲੇਰ ਜੀ ਤੀ ਉਹ ਗੇਰਾਂ ਚਾਹ ਦੇ ਉੱਪਰ ਨੂੰ। ਨਹੀਂ, ਇੱਧਰ ਵੀ ਕੰਮ ਵੱਧ ਗਈ।
ਸੁੱਖੀ ਆ ਗਈ ਬਾਹਰ।
ਹਾਂਜੀ।
ਹਾਂ ਬੋਲ। ਹਾਂ ਸੁੱਖੀ।
ਉਹ ਸੁੱਖੀ ਔਰ ਉਹ ਬਾਈ ਥੋੜਾ ਕਣਕ ਗੇਰ ਜੀਰੀ ਕੇ ਵਿੱਚ ਦਾਣਾ ਮਿਲਾ ਕੇ ਦੋ ਥੱਲੇ ਭਰ ਲਈ ਹੈ।
हाँ।
ਆਇਆ ਮੈਂ ਵੀ ਰੋਟੀ ਖਾ ਕੇ।
ठीक है जी।
ਰੋਟੀ ਪਾਣੀ ਹੈ?
ਹਾਂ,
ਨਾ
हाँ जी।
ਰੋ- ਕੋਈ ਨਹੀਂ, ਪਾ ਦੇ, ਰੱਖ ਦੇ।
ਨਾ, ਖਾ ਲਈ।
ਆ ਕੰਮ।
ਅੱਛਾ ਟੀਫਨ ਨਾ ਨਾ ਕੋਈ ਨਹੀਂ, ਉਹ ਮੈਂ ਪਾ ਦਾਂਗੀ ਰੋਟੀ ਤੇ।
ਚੱਲ ਬਣ ਜਾਣੀ।
ਖਾਓ ਖਾਣੇ ਨਹੀਂ, ਸਬਜ਼ੀ ਗਰਮ ਕਰਨੀ ਹੈ ਹੁਣ ਤਾਂ। ਅੱਛਾ, ਦੁਪਹਿਰੇ ਕੀ ਰੋਟੀ ਲੈਣ ਆ ਗਿਆ
ਖੱਟੀ ਲੱਸੀ ਤਾਜੀ ਹੈ।
दनी है ना गिरी वाले,
ਹੈ।
ਹਾਂ।
वही मिला।
ਮੈਂ ਕੇ ਮਿਲਾ ਦਾਂ, ਕੋਈ ਨਹੀਂ, ਠਹਿਰ ਜਾ।
क्या ਕਹਿੰਦੇ, ਤਾਜ਼ੀ ਨਹੀਂ ਹੈ ਲੱਸੀ, ਕੱਲ ਕੀ ਹੈ, ਖੱਟੀ, ਜ਼ਿਆਦਾ ਖੱਟੀ ਹੈ।
ਗਰਮ। ਖੱਟੀ।
ਮੈਂ ਤਾਂ ਪਾਣੀ ਪਾ ਕੇ ਲੈਣੀ ਹੈ ਹਜੇ।
ਹਾਂ।
ਫਿਰ ਕੋਈ ਨਹੀਂ, ਕੜੀ ਬਣਾ ਲੈਂਗੇ, ਰੱਖ ਲਾਂਗੇ। ਕੱਲ ਨੂੰ ਬਣਾਏਂਗੇ ਕੜੀ ਚੌਲ ਫਿਰ।
ਆਹ।
ਪਾਪਾ ਜੀ, ਪਰੌਂਠਾ ਦੇ ਦਾਂ ਹੋਰ?
ਹੂੰ ਹੂੰ।
ਬਸ।
ਗੇੜਾ ਮਾ ਮਾਰਿਆ ਤਾਂ ਬਾਬੇ ਮੋਟਰ
ਮਾਰਿਆ।
ਨੂਣ ਮਿਰਚ ਠੀਕ ਹੈ ਵਿੱਚ?
ਉੱਪਰ ਹੀ ਪਿਆ ਸਮਾਨ।
ਠੀਕ ਹੈ। ਹੂੰ।
ਤਾਰ ਤਾਰ ਖੋਲ ਜਾਵਾਂ ਮੁੰਡੀ।
ਖੋਲਿਓ।
ਫਿਰ ਰਾਤ ਨੂੰ ਫੇਰ ਬੰਦੇ ਆ ਗਏ, ਫੇਰ ਔਖਾ ਹੋ ਜਾਏਗਾ।
ਇਹ ਤਾਂ ਚੋਰ ਬਹੁਤ ਫਿਰਾਂ ਭਾਈ, ਚੋਰੀਆਂ ਕਰਦੇ, ਚੋਰ ਹੀ ਨਹੀਂ ਟਿਕਣ ਦਿੰਦੇ ਹੈ ਵਾਂਗ। ਪਤਾ ਨਹੀਂ ਕਿਆ ਮਿਲਣਾ ਚੋਰਾਂ ਨੂੰ ਚੋਰੀ ਕਰਕੇ।
ਮੋਟਰ ਪਰ ਕੋਈ ਹੁਣ ਕੋਈ ਵੀ ਬੰਦਾ ਪੈਂਦਾ ਨਹੀਂ ਹੈ।
ਹੂੰ।
ਇੱਕ ਸਿਰਫ ਆਪਣੇ ਉਰੇ ਗਰਾਊਂਡ ਬਚਣਾ ਬਚਣਾ ਤੋਂ ਆ।
ਹਾਂ।
ਇਹਨਾਂ ਚੋਰਾਂ 'ਤੇ ਡਰ ਲੱਗਾ, ਕਿਆ ਤਵਾਰ ਹੈ ਕਿਸੇ ਕਚਰੇ ਦਾ, ਉਵੇਂ ਫਿਲਮਾਂ ਮਾਰ ਕੇ ਕੁਛ ਸਿਰ ਵਗ ਜਾਣਾ।
ਹੂੰ, ਲੈ ਲੈ।
ਸੁੱਤੇ ਪਏ ਬੰਦੇ ਦਾ ਅੱਧ ਮਰਿਆ ਹੋਊਗਾ। ਸੁੱਤੇ ਪਏ ਬੰਦੇ ਨੂੰ ਕੁਛ ਨਹੀਂ ਹੁੰਦਾ।
ਹੂੰ ਲੈ।
ਹੂੰ।
ਮਾੜਾ ਵੀ ਨਹੀਂ।
ਲੁੱਕਾ ਪਾ ਕੇ ਬਣਾ ਉੱਪਰ ਸਮਾਨ ਪਿਆ ਪਰ ਥੋੜਾ ਛੋੜ ਜਿਹਾ ਮੰਜੀ ਦਾ।
ਦੇ ਦਾ ਇੱਕ ਪਰੌਂਠਾ ਹੋਰ, ਹੁਣ ਤਾਂ ਹੋ ਚੱਲੇ ਠੰਡਾ। ਪਾਪਾ ਜੀ ਦਵਾਂ?
ਨਾ।
ਨੂਣ ਮਿਰਚ ਠੀਕ ਹੈ ਨਾ?
ਲੂਣ ਮਿਰਚ ਐਨ ਚੁਰਚੁਰਾ।
ਰੱਖਦਾ ਕਿ ਰੁਕ ਕੇ ਰੱਖਾਂ? ਛੇਤੀ ਦੱਸੋ।
ਹੂੰ ਹੂੰ ਹੂੰ।
ਰੱਖਦਾ ਮਨ ਜੇ ਬੋਈਏ, ਮੈਂ ਰੱਖ ਦਵਾਂ। ਲੋ ਜੀ, ਰੋਟੀ ਪਾਣੀ ਦਾ ਆਪਣਾ ਨਿਬੜ ਗਿਆ। ਮੈਂ ਵੀ ਖਾ ਲਏ ਮੂਲੀ ਦੇ ਪਰੌਂਠੇ, ਬਾਹਲੇ ਟੇਸਟੀ ਤੇ ਬਾਹਲੇ ਸਪਾਈਸੀ ਸੀਗੇ, ਤਾਂ ਹੀ ਪਾਪਾ ਜੀ ਕਹਿੰਦੇ ਕਿ ਨੂਣ ਮਿਰਚ ਐਨ ਤਿੱਖਾ ਪਾਇਆ ਹੋਇਆ ਹੈ। ਤੇ ਬਾਕੀ ਬਈ ਧੁੱਪ ਧੱਪ ਨਿਕਲਦੇ ਸਾਰ ਤਾਂ ਕੁਛ ਹੈ ਨਹੀਂ, ਗਿਆਰਾਂ ਵੱਜ ਗਏ, ਲੱਗਦੀ ਨਹੀਂ ਧੁੱਪ ਨਿਕਲੂਗੀ। ਤੇ ਪਾਪਾ ਜੀ ਨੂੰ ਲੱਗੇ ਜਾਣ ਖੇਤਾਂ ਵਿੱਚ।
ਪਾਪਾ ਜੀ ਨੇ ਸਾਡੇ ਨੇ ਆਪਣਾ ਚਮਕੀਲਾ ਕੋਟ ਕੱਢ ਲਿਆ ਵੀ ਹੁਣ ਇਹ ਕੋਟ ਪਾਇਆ ਕਰਨਗੇ। ਇੱਕ ਤਾਂ ਇਹਦੇ ਵਿੱਚ ਠੰਡ ਨਹੀਂ ਲੱਗਦੀ ਹੈਗੀ। ਪਿੰਦਾ ਅੱਜ ਬੜਾ ਤਿਆਰ ਹੋਇਆ ਵਾ, ਕਿੱਧਰ ਕੀ ਤਿਆਰੀ ਹੈ?
ਵਿਆਹ ਜਾਣਾ ਸੀ ਵਿਆਹ
ਵਿਆਹ ਜਾ ਰਿਹਾ? ਲੈ ਵੀ ਅੱਜ ਸਾਡੇ ਮੁੰਡੇ ਦੀ ਪੂਰੀ ਟੋਰ ਹੈ। ਹਮੇ ਤਾਂ ਆਪ ਵਿਆਹ ਜਾਣੇ ਸੋਚ ਰਹੇ, ਜਾਈਏ ਕਿ ਨਾ ਜਾਈਏ, ਜਾਈਏ ਕਿ ਨਾ ਜਾਈਏ, ਆਹ ਕੁਛ ਹੋ ਰਿਹਾ ਹੈ।
ਜ਼ਰੂਰੀ ਜਾਣਾ ਤਾਂ ਜ਼ਰੂਰੀ ਜਾਣਾ ਵਿਆਹ।
ਚੱਲ ਮੈਨੂੰ ਵੀ ਲੈ ਜਾ ਫਿਰ ਵਿਆਹਾਂ।
ਚਲੋ।
ਐ ਨਹੀਂ ਕਹਿੰਦਾ ਭਾਬੀ ਚੱਲ ਤੈਨੂੰ ਵੀ ਵਿਆਹਾਂ ਲੈ ਜਾ।
ਚਲੋ ਭਾਬੀ, ਆਪ ਵੀ ਚਲੋ।
ਕਿਹਾ ਤੇ ਦੇਖੀ ਕਹਿ ਕੇ ਵਿਆਹਾਂ ਕੇ ਲੈ ਗਿਆ, ਕਿਆ ਲੈ ਗਿਆ? ਕਿਹਾ ਤੇ ਕਹਿ ਰਿਹਾ ਚਲੋ ਵਿਆਹਾਂ।
ਚਲੋ ਆਪ ਵੀ।
ਚੱਲ ਠੀਕ ਹੈ, ਮੈਂ ਤਿਆਰ ਹਾਂ ਬਸ। ਠੀਕ ਹੈ, ਸੋਹਣਾ ਸੂਟ ਵਿਆਹਾਂ ਪਾਣੇ ਕੀ ਲਾਇਕ ਹੈ।
ਆ ਜਾਓ। ਹਾਂ ਹਾਂ। ਹਾਂ ਹਾਂ।
ਚੱਲ ਠੀਕ ਹੈ, ਕੱਢ ਗੱਡੀ।
ਚਲੋ ਆ ਜਾਓ, ਗੱਡੀ ਕੱਢੀ ਵੀ ਹੈ।
ਠੀਕ ਹੈ, ਆ ਰਹੀ ਹਾਂ ਮੈਂ। ਠੀਕ ਹੈ, ਮੈਂ ਜੁੱਤੀ ਪਾਇਆ ਮੈਂ ਬਸ। ਠੀਕ ਹੈ। ਲੋ ਜੀ, ਬਸ ਭਾਂਡੇ ਰਹਿ ਗਏ ਜਿਹੜੇ, ਹੁਣ ਰੋਟੀ ਖਾਧੀ ਹਨਾ। ਮੈਂ ਕਿਹਾ ਇੰਨੀ ਥੋੜੀ ਦੇਰ ਸੈਰ ਸਪਾਟਾ ਕਰ ਲਈਏ, ਭਾਂਡੇ ਤਾਂ ਫੇਰ ਮਾਂਜੂਗੀ। ਦੇਖੀ ਇੱਧਰ ਘੁੰਮ ਫਿਰ ਕੇ। ਵੈਸੇ ਠੰਡ ਹੋ ਵੀ ਗਈ। ਮੈਨੂੰ ਤਾਂ ਨਹੀਂ ਪਾਪਾ ਜੀ ਨੇ ਐ ਕਹਿਣਾ ਕਿਸੇ ਡਾਕਟਰ ਨੇ ਤਾਕੜੀ ਜੀ ਬਾਈ ਧੂਫ ਦੇਈ ਵੀ ਐ ਵੀ ਜਿਹੜੀ ਤੂੰ ਕੋਟੀ ਨਹੀਂ ਪਾਈ ਵੀ। ਕੌਣ ਕਹਿ ਰਿਹਾ ਮੈਨੂੰ ਪਤਾ ਨਹੀਂ ਕੌਣ ਕਹਿੰਦਾ, ਕਹਿੰਦਾ ਤੂੰ ਰਾਜਪੁਰੇ ਚੱਲੀ ਹੈ? ਮੈਂ ਕਿਹਾ ਨਹੀਂ, ਮੈਂ ਰਾਜਪੁਰੇ ਨੂੰ ਜਾ ਰਹੀ ਹੋ ਰਹੀ ਹਾਂ। ਮੈਂ ਕਿਹਾ ਅੱਛਾ, ਆ ਇੱਧਰ ਪੱਲੜ ਲਾਇਆ ਮੋਰੀ 'ਚ ਮੱਝਾਂ ਦਾ, ਤੇ ਆ ਇੱਥੇ ਪੱਲੜ ਲਾਣਾ ਆਪਾਂ ਨੇ ਹਜੇ। ਆ ਪਾਪਾ ਜੀ ਨੇ ਪੱਲੜ ਦਾ ਤਿਆਰ ਕਰਤੇ ਆ ਤੇ ਉਹ ਮੋਰੀ ਦੇ ਵਿੱਚ ਪੱਲੜ ਲਾ ਤਿਆ। ਠੀਕ ਹੈ, ਤੇ ਮੱਝਾਂ ਕੱਢੀਆਂ ਹੋਈਆਂ ਨੇ ਬਾਹਰ। ਅੰਦਰ ਦੇ ਕੱਖ ਪਾਪਾ ਜੀ ਰਲਾ ਗਏ ਵੀ ਅਮਨ ਨੂੰ ਔਖੀ ਨਾ ਹੋਵੇ ਜੇ ਅਸੀਂ ਖੇਤਾਂ 'ਚ ਹੋਈਏ, ਆਰਾਮ ਨਾਲ ਅੰਦਰ ਮੰਜਾ ਮੱਝਾਂ ਬੰਨ ਦਵੇ। ਅਮਰੂਦ ਦੇਖ ਕੇ ਆਈਏ ਕੋਈ। ਤੋਰੀਆਂ ਉਤਰ ਰਹੀਆਂ ਨੇ ਹੋਰ। ਹੁਣ ਨਾ ਤੋਰੀਆਂ ਦੀ ਸਬਜ਼ੀ ਹੁਣ ਮੈਨੂੰ ਬਣਾਉਣ ਨੂੰ ਉਹ ਲੱਗਦੀ ਆ, ਘੋਲ ਜੀ ਹੋਣ ਲੱਗ ਗਈ ਵੀ ਰਹਿਣ ਦੇ, ਛੱਡ ਪਰੇ, ਬਣਾਉਣੀਆਂ ਨਹੀਂ ਹੈਗੀਆਂ। ਕਿੰਨੂ ਮਸੰਮੀਆਂ ਆਪਣੇ ਲੱਗ ਰਹੇ ਨੇ, ਪਰ ਮੈਨੂੰ ਲੱਗਦਾ ਵੀ ਅਗਲੀ ਵਾਰੀ ਜ਼ਿਆਦਾ ਫਲ ਦੇ ਦੇਣਗੇ ਇਹ, ਹਜੇ ਤਾਂ ਕੱਚੇ ਜਿਹੇ ਨੇ। ਅੱਜ ਤੁਹਾਨੂੰ ਆਲੂ ਦਿਖਾਉਂਦੀ ਮੈਂ ਦੂਜਾ ਕੈਮਰਾ ਕਰਕੇ। ਸਾਡੇ ਪਾਪਾ ਜੀ ਨੇ ਇੱਕ ਕੰਮ ਦੋ ਕਾਜ ਕਰੇ ਹੋਏ ਨੇ। ਦੇਖੋ ਵਿੱਚੇ ਆਲੂ ਦਿਸ ਰਹੇ ਨੇ ਤੁਹਾਨੂੰ, ਵਿੱਚੇ ਤੁਹਾਨੂੰ ਮੂਲੀਆਂ ਦਿਸ ਰਹੀਆਂ ਹੋਣੀਆਂ। ਅਸਾਂ ਮੂਲੀਆਂ ਦੇਖਣ ਵੀ ਨਹੀਂ ਆਏ ਹਜੇ, ਮੂਲੀਆਂ ਹੋ ਗਈਆਂ ਜਾਂ ਨਹੀਂ, ਹਜੇ ਨਹੀਂ ਹੋਈਆਂ ਕੁਛ, ਹਜੇ ਤਾਂ ਮੜੀ ਮੜੀਆਂ ਜਿਹੀਆਂ ਨੇ। ਨਾਲੇ ਆਲੂ ਲਾਤੇ ਵੱਟਾਂ ਤੇ, ਤੇ ਨਾਲੇ ਮੂਲੀਆਂ ਲਾਤੀਆਂ। ਉਧਰ ਲਸਣ, ਉਹ ਅੱਗੇ ਗਾਜਰਾਂ ਬੀਜੇ ਹੋਏ ਨੇ, ਵਿੱਚੇ ਇੱਧਰ ਚੁਕੰਦਰ ਬੀਜੇ ਹੋਏ ਨੇ। ਆਹ ਜਾਮਣ ਹੋ ਰਹੀ ਹੈ। ਲੋ ਜੀ ਅਮਰੂਦ ਦੇਖੀਏ ਹੁਣ ਕੋਈ, ਜੇ ਅਮਰੂਦ ਮਿਲ ਗਿਆ। ਇੱਕ ਇਹ ਅਮਰੂਦ ਹੋਏ ਤੇ ਇੱਕ ਹੋਇਆ ਔਲੇ ਦਾ ਬੂਟਾ। ਇਹਨਾਂ ਨੂੰ ਝੋਟਾ ਉੱਪਰ ਨੂੰ ਨਹੀਂ ਹੋਣ ਦਿੰਦਾ ਹੈਗਾ, ਜਦੇ ਤੋੜ ਦਿੰਦਾ। ਇਹ ਅਮਰੂਦ ਵੀ ਇੰਨੇ ਸੋਹਣਾ ਉੱਪਰ ਨੂੰ ਜਾ ਰਿਹਾ ਸੀਗਾ, ਝੋਟੇ ਨੇ ਇਹਨੂੰ ਤੋੜਤਾ ਵਿਚਾਰਾ, ਸਾਈਡਾਂ ਤੋਂ ਫੁੱਟਿਆ ਆ। ਹੁਣ ਤਾਂ ਅਮਰੂਦ ਵੀ ਹੋਰ ਤਰ੍ਹਾਂ ਦੇ ਲੱਗਣ ਲੱਗ ਗਏ ਇਹਦੇ, ਲੰਬ ਧੜੀਂਗ ਜੇ। ਪਹਿਲਾਂ ਬੜੇ ਸੋਹਣੇ ਅਮਰੂਦ ਲੱਗਦੇ ਸੀਗੇ ਇਹਦੇ।
ਵਿੱਚੇ ਕਾਟੋਆਂ ਖਾਈਆਂ ਜਾ ਜਾ- ਜਾ ਰਹੀਆਂ ਨੇ ਅਮਰੂਦਾਂ ਨੂੰ। ਅਸੀਂ ਤਾਂ ਘੱਟੇ ਖਾ ਰਹੇ ਹਾਂ, ਕਾਟੋਆਂ ਜ਼ਿਆਦਾ ਖਾਂਦੀਆਂ ਨੇ। ਉੱਧਰਲੀ ਸਾਈਡ ਦੇਖੋ। ਠਾਕੁਰ ਆਪਣੇ ਕੇ ਸੋਈ ਸੋਈ ਦੇ। ਕੱਚੇ ਨੇ ਹਜੇ। ਆਹ ਇੱਕ ਤੋੜ ਲਿਆ। ਵੈਸੇ ਅਮਰੂਦ ਤਾਂ ਕੱਚੇ ਵਧੀਆ ਲੱਗਦੇ ਨੇ। ਇਹਦੇ ਪਰ ਵੀ ਲੱਗੇ ਨੇ ਐਤਕੀ ਪਹਿਲੀ ਵਾਰੀ ਅਮਰੂਦ। ਇਹਦੇ ਪਰ ਘੱਟ ਫਲ ਲੱਗਿਆ। ਉਹ ਟਮਾਟਰ ਦਾ ਬੂਟਾ ਹੋ ਰਿਹਾ ਇੱਕ। ਭਰਿੰਡਾ ਲੱਗਣ ਨੂੰ ਤਿਆਰ ਹੋ ਰਹੇ ਨੇ। ਇੱਕ ਟਮਾਟਰ ਦਾ ਬੂਟਾ ਲੱਗ ਰਿਹਾ ਉਧਰ ਪਿੱਛੇ। ਅਮਰੂਦ ਤਾਂ ਉਹ ਉਹ ਵਾਲੇ ਅਮਰੂਦ ਪਰ ਤਾਂ ਅਮਰੂਦ ਘੱਟੇ ਨੇ। ਆ ਗੰਨਿਆਂ ਨੇ ਬਾਹਲਾ ਇੱਥੇ ਜਾਲ ਜਿਹਾ ਪਾਤੇ ਸੀਗਾ। ਇਹ ਗੰਨੇ ਮੈਂ ਕੁਛ ਪੱਟ ਤੇ। ਹਾਏ ਦੇਖੋ, ਧੁੰਦ ਪੂਰੀ ਚੜੀ ਹੋਈ ਹੈ ਹਨਾ। ਇਹ ਮੌਸਮ ਜਿਵੇਂ ਨਿੱਘਾ ਜਿਹਾ ਹੈ, ਠੰਡ ਵੀ ਨਹੀਂ ਹੈਗੀ ਇੰਨੀ ਜ਼ਿਆਦਾ, ਪਰ ਲੱਗਣ ਨੂੰ ਚਲੋ ਲੱਗ ਵੀ ਰਹੀ ਜਾਂਦਾ ਠੰਡ, ਪਰ ਇੰਨੀ ਜ਼ਿਆਦਾ ਵੀ ਨਹੀਂ ਹੈਗੀ। ਬਾਕੀ ਇਹ ਸੂਟ ਮੇਰਾ ਕਾਫੀ ਪੁਰਾਣਾ ਹੈ ਹਨਾ, ਕਾਫੀ ਵਾਰੀ ਪਾ ਲਿਆ, ਬਸ ਹੁਣ ਪਊਗਾ ਇਹ ਥੋੜੇ ਕੁ ਦਿਨ, ਫਿਰ ਤਾਂ ਸਰਦੀਆਂ ਦੇ ਵਿੱਚ ਪੈਣਾ ਨਹੀਂ ਹੈਗਾ ਇਹ ਜ਼ਿਆਦਾ ਸਰਦੀਆਂ 'ਚ। ਇਹ ਸੂਟ ਨੂੰ ਦੇਖ ਕੇ ਤਾਂ ਪਾਪਾ ਜੀ ਨੇ ਕਹਿੰਦੇ ਤੂੰ ਬ- ਅਹ ਰਾਜਪੁਰੇ ਚੱਲੀ ਹੈ? ਮੈਂ ਕਿਹਾ ਨਹੀਂ ਜੀ, ਮੈਂ ਘਰੇ ਹੀ ਹਾਂ, ਕਿਤੇ ਨਹੀਂ ਜਾ ਰਹੀ ਹੈਗੀ। ਸਰਦਾਰ ਜੀ ਨੇ ਪੁੱਛਿਆ, ਕਹਿੰਦੇ ਤੂੰ ਰਾਜਪੁਰੇ ਚੱਲੀ ਹੈ? ਮੈਂ ਕਿਹਾ ਨਾ, ਘਰੇ ਹੀ ਹਾਂ। ਚਲੋ ਜੀ, ਇੱਕ ਅਮਰੂਦ ਤੋੜ ਲਿਆ, ਆਪਣੇ ਕੋਲ ਕਿੰਨੂ ਪਏ ਨੇ, ਆਪਾਂ ਬਣਾਈਏ ਫਰੂਟ ਚਾਟ। ਠੰਡਾਂ ਦੇ ਵਿੱਚ ਤਾਂ ਨਾ ਮਤਲਬ ਕਿ ਭਾਰੀ ਭਾਰੀ ਕੱਪੜੇ ਕੱਢ ਕੇ ਪਾਓ, ਹੈਵੀ ਹੈਵੀ ਸੂਟ ਪਾਓ, ਜੋ ਮਰਜ਼ੀ ਪਾਓ। ਗਰਮੀਆਂ ਦੇ ਵਿੱਚ ਤਾਂ ਪਾਏ ਹੋਏ ਵੀ ਐ ਹੁੰਦਾ ਵੀ ਇਹ ਤੋਂ ਵੀ ਪਤਲੇ ਪਾ ਲਈਏ। ਗਰਮੀਆਂ ਦੇ ਵਿੱਚ ਬਾਹਲਾ ਬੁਰਾ ਹਾਲ ਹੁੰਦਾ ਹੈ। ਸ਼ਾਇਦ ਇਸ ਵਾਰੀ ਆਪਣੇ ਇਹ ਵਾਲੇ ਬੂਟੇ ਨੂੰ ਵੀ ਫਲ ਲੱਗ ਜਾਵੇ। ਓਏ ਗਿਰ ਗਈ ਦੀ। ਅੱਜ ਵਾਲਾ ਗੋਹਾ ਆਪਾਂ ਨੇ ਪੱਥਿਆ ਨਹੀਂ, ਠੀਕ ਹੈ, ਪੱਥਣਾ ਵੀ ਨਹੀਂ ਹੈਗਾ ਅੱਜ ਮੈਂ। ਆਹ ਪਿਆ ਅੱਜ ਵਾਲਾ ਗੋਹਾ, ਇਹਨੂੰ ਹੁਣ ਆਪਾਂ ਦੋ ਦਿਨਾਂ ਦਾ ਇਕੱਠਾ ਕਰਕੇ ਪੱਥਾਂਗੇ। ਲਓ ਜੀ, ਇੱਧਰ ਹੈਗੀਆਂ ਆਪਣੀਆਂ ਗਾਜਰਾਂ, ਉਹ ਮੇਥੇ ਨੇ, ਉਹ ਪਾਲਕ, ਇਹ ਗਾਜਰਾਂ ਮੇਥੇ ਮਤਲਬ ਕਿ ਇਹ ਜਿੰਨੀਆਂ ਵੀ ਕਿਆਰੀਆਂ ਨੇ ਉਹ ਉੱਥੇ ਤੱਕ, ਇਹ ਸਾਰੇ ਸਾਡੇ ਪਾਪਾ ਜੀ ਨੇ ਬੀਜੀਆਂ ਨੇ, ਤੇ ਅੰਦਰ ਜਿੰਨੀਆਂ ਕਿਆਰੀਆਂ ਨੇ ਉਹ ਸਾਰੀਆਂ ਮੈਂ ਬੀਜੀਆਂ ਨੇ। ਜੇ ਕਦੇ ਪਾਪਾ ਜੀ ਕਹਿਣਗੇ ਫਲਾਣੇ ਬੰਦੇ ਨੇ ਸਾਗ ਤੋੜਨਾ, ਮੈਂ ਕਿਹਾ ਨਾ, ਮੈਂ ਬੀਜੀਆਂ ਹੋਈਆਂ ਨੇ, ਐ ਕਿਵੇਂ ਤੋੜ ਲੈਣਾ ਇਹ, ਥੋੜਾ ਇਹੋ ਜਿਹਾ ਸਾਗ ਪਿੱਛੇ ਤੇ ਤੋੜੋ ਮੈਂ ਕਿਹਾ। ਲੋ ਜੀ, ਔਲੇ ਦਾ ਬੂਟਾ ਵੀ ਸੁੱਖ ਨਾਲ ਹੋ ਗਿਆ ਹੁਣ ਤਾਂ ਉੱਪਰ ਨੂੰ।
ਪਤਾ ਨਹੀਂ ਫੁੱਲ ਆ ਰਹੇ ਆ ਉਹਦੇ ਤੇ, ਪਤਾ ਨਹੀਂ ਕੀ ਹੋ ਰਿਹਾ ਬਾਈ। ਆਹ ਦੋ ਤਿੰਨ ਕੁ ਨੀਚੇ ਲੱਗ ਰਹੇ ਨੇ। ਆਹ ਦੇਖਾਂ, ਤੁਹਾਨੂੰ ਦਿਖਾਨੀ ਹੈ। ਆਹ ਆਹ ਤੁਸੀਂ ਦੱਸਿਓ ਵੀ ਇਹ ਫੁੱਲ ਹੈ ਕਿ ਕੀ ਹੈ। ਇਹ ਤਾਂ ਵਿਚਾਰਾ ਹੁਣ ਨੂੰ ਵੱਧ ਕੇ ਐਡਾ ਵੱਡਾ ਹੋ ਜਾਣਾ ਸੀਗਾ। ਮੈਂ ਸਰਦਾਰ ਜੀ ਨੂੰ ਇੰਨੀ ਵਾਰੀ ਕਹਿ ਲਿਆ, ਮੈਂ ਕਿਹਾ ਤੁਸੀਂ ਇਹਦੇ ਨਾਲ ਆਲੇ ਦਾਲੇ ਉਹ ਕਰ ਦਿਓ ਬਾੜ ਜੀ, ਨਹੀਂ ਇਹ ਨਹੀਂ ਛੱਡਣਾ ਝੋਟੇ ਨੇ। ਕਿੰਨੀ ਵਾਰੀ ਦੱਸ ਉਹ ਹੋ ਲਿਆ। ਤੋਰੀਆਂ ਵੈਸੇ ਲੱਗ ਵੀ ਰਹੀਆਂ ਨੇ, ਪਰ ਮੈਂ ਤੋੜਨੀਆਂ ਨਹੀਂ ਕਿਉਂਕਿ ਆਪਣੇ ਕੋਲ ਸਬਜ਼ੀਆਂ ਵਾਧੂ ਪਈਆਂ ਨੇ। ਕੱਲ੍ਹ ਨੂੰ ਜਾਂ ਪਰਸੋਂ ਨੂੰ ਤੋੜੂੰਗੀ ਤੋਰੀਆਂ ਵੀ। ਮਟਰ ਪਏ ਨੇ ਆਪਣੇ ਕੋਲੇ, ਸ਼ਿਮਲਾ ਮਿਰਚ ਪਈ ਹੈ। ਹੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਅਮਰੂਦ ਮਿਲ ਗਿਆ, ਇੱਕ ਅਮਰੂਦ ਅੰਦਰ ਪਿਆ ਏ, ਕਿੰਨੂ ਪਏ ਨੇ, ਸੇਬ ਪਿਆ। ਫਰੂਟ ਚਾਟ ਬਣਾਈਏ। ਲਓ ਜੀ, ਇੱਧਰ ਮੇਰੇ ਸਰਦਾਰ ਜੀ ਬੈਠੇ ਟੋਰ ਨਾਲ ਫੋਨ ਦੇਖ ਰਹੇ। ਹਾਂਜੀ, ਹੈਲੋ ਜੀ।
ਹੈਲੋ।
ਫਰੂਟ ਚਾਟ ਖਾਣੀ ਹੈ? ਬਣਾਵਾਂ? ਠੀਕ ਹੈ, ਪੰਜ ਮਿੰਟ ਦੋ ਬਣਾ ਕੇ ਲਿਆਈ।